ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ PTC ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਖਾਸ ਪ੍ਰੋਗਰਾਮ Sanjh Vicharan Di. ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਸ ਪ੍ਰੋਗਰਾਮ ਦੇ ਜ਼ਰੀਏ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਉਹਨਾਂ ਵਿਸ਼ਿਆਂ ਨੂੰ ਤੁਹਾਡੇ ਰੂਬਰੂ ਕਰੀਏ ਜਿਨ੍ਹਾਂ ਵਿਸ਼ਿਆਂ ਨੂੰ ਅਸੀਂ ਜਾਂ ਤਾਂ ਆਪਣੇ ਜ਼ਿਹਨ ਦੇ ਵਿੱਚ ਉਹ ਵਿਸਾਰ ਚੁੱਕੇ ਹਾਂ ਅਤੇ ਕੁਝ ਇਹੋ ਜਿਹੇ ਵਿਸ਼ੇ ਵੀ ਨੇ ਜਿਨ੍ਹਾਂ ਨੂੰ ਸੱਚਮੁੱਚ ਅਸੀਂ ਪੜ੍ਹਨਾ ਤਾਂ ਚਾਹੁੰਦੇ ਹਾਂ, ਜਾਣਨਾ ਤਾਂ ਚਾਹੁੰਦੇ ਹਾਂ, ਸੁਣਨਾ ਤਾਂ ਚਾਹੁੰਦੇ ਹਾਂ, ਪਰੰਤੂ ਕਿਵੇਂ ਧਾਰਨ ਕਰੀਏ। ਅੱਜ ਕੁਝ ਇਹੋ ਜਿਹਾ ਪੱਖ ਹੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਕੁਝ ਸਮਾਂ ਪਹਿਲਾਂ ਜਦੋਂ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ ਗਈ, ਸਾਡੇ ਅਤੀ ਸਤਿਕਾਰਯੋਗ Giani Ditt Singh ਜੀ ਵੱਲੋਂ ਪੂਰਾ ਯੋਗਦਾਨ ਪਾਇਆ ਗਿਆ। ਇੱਕ ਨਹੀਂ ਅਨੇਕਾਂ ਹੀ ਕਿਤਾਬਾਂ ਲਿਖ ਕੇ ਸੰਗਤ ਦੇ ਰੂਬਰੂ ਕੀਤੀਆਂ ਗਈਆਂ। ਉਸੇ Giani Ditt Singh ਜੀ ਦੇ ਨਾਂ ਤੇ ਸਭਾ ਚਲਾ ਕੇ ਉਸੇ Giani Ditt Singh ਜੀ ਦੀ ਵਿਚਾਰਧਾਰਾ ਨੂੰ ਰੂਬਰੂ ਕਰਨ ਵਾਸਤੇ, ਸੰਗਤਾਂ ਦੇ ਰੂਬਰੂ ਕਰਨ ਵਾਸਤੇ ਅੱਜ ਵੀ ਕੁਝ ਪੰਥ ਦਰਦੀ ਇਹੋ ਜਿਹੇ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਸਮਰਪਿਤ ਕਰੀ ਬੈਠੇ ਨੇ। ਜੀ ਹਾਂ, ਉਸ ਸਮੇਂ ਦਾ ਲਿਟਰੇਚਰ ਤੇ ਮੌਜੂਦਾ ਸਮੇਂ ਜਿਹੜਾ Sikh ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਲਿਟਰੇਚਰ ਆਪਣੀ ਭੂਮਿਕਾ ਨਿਭਾ ਰਿਹਾ ਹੈ, ਅੱਜ ਦੇ ਦੌਰ ਦੇ ਵਿੱਚ ਉਹ ਭੂਮਿਕਾ ਕਿਸ ਤਰ੍ਹਾਂ ਦੀ ਨਿਭਰ ਕੇ ਸਾਹਮਣੇ ਆ ਰਹੀ ਹੈ। ਜਿਹੜੀਆਂ ਸ਼ਖਸੀਅਤਾਂ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਉਹ ਦੋਵੇਂ ਪੰਥਕ ਸ਼ਖਸੀਅਤਾਂ ਤਨ ਮਨ ਧਨ ਕਰਕੇ Giani Ditt Singh ਪੱਤਰਿਕਾ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀਆਂ ਨੇ। ਉਹ ਪੱਤਰਿਕਾ ਜਿਹੜੀ ਘਰ ਘਰ ਪਹੁੰਚ ਰਹੀ ਹੈ, ਸਾਡੇ ਅਤੀ ਸਤਿਕਾਰਯੋਗ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਦੀ ਅਣਥੱਕ ਮਿਹਨਤ ਦੇ ਸਦਕਾ ਇਹ ਪੂਰੀ ਟੀਮ ਨਿਰੰਤਰ ਦਿਨ ਰਾਤ ਤਨਦੇਹੀ ਦੇ ਨਾਲ Sikh ਧਰਮ ਤੇ ਪ੍ਰਚਾਰ ਤੇ ਪ੍ਰਸਾਰ ਵਿੱਚ ਜੁੜੇ ਨੇ। ਜੀ ਹਾਂ, ਅੱਜ ਦੋਵੇਂ ਸ਼ਖਸੀਅਤਾਂ ਸਾਡੇ ਅਤੀ ਸਤਿਕਾਰਯੋਗ ਜਸਪਾਲ ਸਿੰਘ ਕੰਵਲ ਅਤੇ ਸਾਡੇ ਅਤੀ ਸਤਿਕਾਰਯੋਗ ਦੂਸਰੀ ਸ਼ਖਸੀਅਤ ਸਰਦਾਰ ਜਸਪਾਲ ਸਿੰਘ ਜੀ ਕਲੋੜ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ ਫਤਿਹ ਜੀ।
ਫਤਿਹ।
ਫਤਿਹ।
ਸਭ ਤੋਂ ਪਹਿਲੇ ਕੰਵਲ ਸਾਹਿਬ ਤੁਹਾਡੇ ਵੱਲ ਆਵਾਂਗਾ।
ਜੀ।
ਲੰਬਾ ਸਮਾਂ ਤੁਸੀਂ Giani Ditt Singh ਪੱਤਰਿਕਾ ਦੇ ਨਾਲ ਜੁੜੇ ਹੋ, ਬਕਾਇਦਾ ਇੱਕ ਨਹੀਂ ਅਨੇਕਾਂ ਹੀ ਆਰਟੀਕਲ ਲਿਖ ਕੇ ਉਸ ਮੈਗਜ਼ੀਨ ਦਾ ਸ਼ਿੰਗਾਰ ਬਣਾਇਆ ਹੈ।
ਜੀ।
Giani Ditt Singh ਦੇ ਜੀਵਨ ਬਾਰੇ ਤੁਸੀਂ ਲੰਬਾ ਸਮਾਂ ਖੋਜ ਵੀ ਕੀਤੀ ਹੈ, ਪੜ੍ਹਿਆ ਵੀ ਹੈ। ਪੰਜਾਬੀ ਬੋਲੀ ਬਾਰੇ ਵੀ ਵੱਡਾ ਤੁਸੀਂ ਕਾਰਜ ਕਰ ਰਹੇ ਹੋ ਕਵਿਤਾਵਾਂ ਦੇ ਰੂਪ ਦੇ ਵਿੱਚ, ਆਰਟੀਕਲ ਦੇ ਰੂਪ ਦੇ ਵਿੱਚ। ਮੌਜੂਦਾ ਸਮੇਂ Sikh Literature ਦੀ ਕੀ ਭੂਮਿਕਾ, ਕਿਸ ਪੱਖੋਂ ਵੇਖ ਰਹੇ ਹੋ?
ਡਾਕਟਰ ਸਾਹਿਬ, ਜਿਹੜਾ ਇਤਿਹਾਸਕ ਪੱਖ ਤੋਂ ਜੇਕਰ ਅਸੀਂ ਦੇਖਦੇ ਹਾਂ ਤਾਂ ਜਿਹੜਾ ਭੂਤਕਾਲ ਦੇ ਵਿੱਚ ਲਿਟਰੇਚਰ ਸੀਗਾ ਤੇ ਵਰਤਮਾਨ ਕਾਲ ਦਾ ਲਿਟਰੇਚਰ, ਉਹਨਾਂ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਕਿਉਂਕਿ ਭੂਤਕਾਲ ਦੇ ਵਿੱਚ Giani Ditt Singh ਦੇ ਟਾਈਮ ਦੀ ਗੱਲ ਕਰਦੇ ਹਾਂ, ਉਸ ਵੇਲੇ ਮੀਡੀਆ ਇੰਨਾ ਡਿਵੈਲਪਡ ਨਹੀਂ ਸੀਗਾ ਤੇ ਅੱਜ ਕੱਲ੍ਹ ਜਿਹੜਾ ਮੀਡੀਆ ਹੈ ਉਹ ਬਹੁਤ ਹੀ ਵਿਕਸਿਤ ਹੈ, ਚਾਹੇ ਉਹ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਹੈ।
ਜੀ।
ਉਸ ਸਮੇਂ ਸਾਧਨ ਵੀ ਬਹੁਤ ਸੀਮਿਤ ਸਨ ਤੇ ਹੁਣ ਸਾਧਨਾਂ ਦੀ ਵੀ ਕੋਈ ਇਸ ਤਰ੍ਹਾਂ ਦੀ ਘਾਟ ਨਹੀਂ ਹੈ। ਪਰ ਲਿਟਰੇਚਰ ਹੈ ਜਿਹੜਾ Giani Ditt Singh ਦੇ ਟਾਈਮ ਦਾ ਜਾਂ Giani Ditt Singh ਨਾਲ ਰਿਲੇਟਡ ਹੈਗਾ, ਜਿਹੜਾ ਉਹਨਾਂ ਨਾਲ ਸੰਬੰਧਿਤ, ਉਹਦੇ ਵਿੱਚ ਹਾਲਾਂਕਿ ਉਹਨਾਂ ਦਾ ਜਿਹੜਾ ਏਰੀਆ ਸੀਗਾ, ਉਹਨਾਂ ਦਾ ਜਿਹੜਾ ਦੌਰ ਸੀਗਾ, ਉਹ ਉਹਨਾਂ ਦੀ ਪੱਤਰਕਾ ਜਾਂ ਉਹਨਾਂ ਦਾ ਜਿਹੜਾ ਲਿਖਿਆ ਇਤਿਹਾਸ ਹੈਗਾ,
ਖਾਲਸਾ ਸਮਾਚਾਰ ਹੋ ਗਏ, ਮੈਗਜ਼ੀਨ ਹੋ ਗਏ, ਅਖਬਾਰਾਂ ਹੋ ਗਈਆਂ,
ਉਹ ਇਵਨ ਛਾਉਣੀਆਂ ਜਿਹੜੀਆਂ ਸੀਗੀਆਂ ਬਾਹਰ ਦੇ ਕੰਟਰੀ ਸੀਗੇ, ਬਰਮਾ, ਮਲੇਸ਼ੀਆ, ਇਹਨਾਂ ਉਹਨਾਂ ਵਿੱਚ ਛਾਉਣੀਆਂ ਦੇ ਵਿੱਚ ਪਹੁੰਚਦਾ ਸੀ।
ਜੀ,
ਅਤੇ ਆਮ ਜਿਹੜੀ ਹੋਰ ਭਾਰਤ ਦੇ ਵਿੱਚ ਵੀ ਪੰਜਾਬ ਤੋਂ ਬਿਨਾਂ ਇਹ ਸਾਰੇ ਪਾਸੇ ਪਹੁੰਚਦਾ ਸੀ, ਜਿਹਦੇ ਸਦਕਾ ਬਹੁਤ ਲਹਿਰਾਂ ਉੱਠੀਆਂ, ਜਿਸ ਤਰ੍ਹਾਂ ਗੁਰਦੁਆਰਾ ਸੁਧਾਰ ਲਹਿਰ, ਫਿਰ ਜਿਹੜਾ ਹੈਗਾ ਅਕਾਲੀ ਦਲ ਇਸ ਵਿੱਚੋਂ ਨਿਕਲਿਆ।
ਸੁਧਾਰ ਲਹਿਰ,
ਅਤੇ ਮਤਲਬ ਸਮਾਜ ਦੇ ਵਿੱਚ ਇੰਨਾ ਉਹਨਾਂ ਨੇ ਸੁਧਾਰ ਲਿਆਂਦਾ ਵੀ ਉਹਨਾਂ ਦੀ ਪੱਤਰਕਾ ਨੂੰ ਲੋਕੀ ਉਡੀਕਦੇ ਸੀਗੇ ਵੀ ਕਦੋਂ ਪੱਤਰਕਾ ਆਵੇ ਅਤੇ ਅਸੀਂ ਨਵੇਂ ਨਵੇਂ, ਕਿਉਂਕਿ ਜਿਹੜਾ Giani Ditt Singh ਦਾ ਲਿਟਰੇਚਰ ਸੀਗਾ, ਸਾਹਿਤ ਉਹਨਾਂ ਦੀ ਰਚਨਾ ਕੀਤੀ ਹੈ, ਉਹ ਸਰਬਪੱਖੀ ਸੀਗਾ, ਹਰ ਪੱਖ ਨੂੰ ਉਹ ਵਿਚਾਰ ਕੇ ਆਪਣਾ ਜਿਹੜਾ ਯੋਗਦਾਨ ਪਾਉਂਦੇ ਸੀ।
ਨੈਕਸਟ ਐਡੀਸ਼ਨ, ਬਿਲਕੁਲ। ਯਾਨੀ Sikh ਸਿਧਾਂਤਾਂ ਨੂੰ ਮੁੱਖ ਰੱਖ ਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਉਹ ਸਾਰੇ ਖਾਲਸਾ ਸਮਾਚਾਰ ਜਾਂ ਜਿਹੜੇ ਮੈਗਜ਼ੀਨ ਪੱਤਰਕਾ ਸੀ ਉਹ ਸੰਗਤ ਦੇ ਰੂਬਰੂ ਆਉਂਦੇ ਸੀ।
ਜੀ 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 ਜੀ।
ਕਲੋੜ ਸਾਹਿਬ, ਤੁਸੀਂ ਤਾਂ ਬਕਾਇਦਾ Giani Ditt Singh ਜੀ ਦੇ ਪਰਿਵਾਰਕ ਸਥਾਨ ਨਾਲ ਜੁੜੇ ਪਏ ਹੋ, ਬਕਾਇਦਾ ਉਸ ਪਿੰਡ ਨਾਲ ਜੁੜੇ ਪਏ ਹੋ, ਬੜੀਆਂ ਯਾਦਾਂ ਤੁਸੀਂ ਨੇੜੇ ਹੋ ਕੇ ਨਿੱਘ ਮਾਣੇ ਹੈ। ਮੌਜੂਦਾ ਦੌਰ ਵਿੱਚ ਕਿਵੇਂ ਵੇਖਦੇ ਹੋ, ਪ੍ਰਚਾਰ ਤੇ ਪ੍ਰਸਾਰ ਦੀ ਕੋਈ ਕਮੀ ਨਹੀਂ, ਪਰੰਤੂ ਜੋ ਨਤੀਜਾ ਸਾਡੇ ਸਾਹਮਣੇ ਆਉਣਾ ਚਾਹੀਦਾ ਸੀ ਉਹ ਨਹੀਂ ਆ ਰਿਹਾ, ਕਾਰਨ?
ਮੈਂ ਪਹਿਲਾਂ ਤਾਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਹਾਂ, ਕਿਉਂਕਿ ਉਸ ਪੰਥ ਦੇ ਮਹਾਨ ਹੀਰੇ ਦੇ ਘਰ ਦੇ ਨਾਲ ਮੇਰਾ ਘਰ ਹੈ ਪਿੰਡ ਕਲੌੜ ਦੇ ਵਿੱਚ। ਅਤੇ ਜੇ ਆਪਾਂ ਉਸ ਸਮੇਂ ਦੀ ਗੱਲ ਕਰਦੇ ਹਾਂ ਜਾਂ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ, ਜਿਹੜੇ ਅੱਜ ਵੀ ਜਨੂੰਨ ਦੇ ਨਾਲ ਲੱਗੇ ਨੇ, ਜਿਵੇਂ ਆਪਾਂ Sikhism ਦੇ ਪ੍ਰਚਾਰ ਦੀ ਗੱਲ ਕਰਦੇ ਹਾਂ, ਪੰਥ ਦੇ ਪ੍ਰਚਾਰ ਦੀ ਗੱਲ ਕਰਦੇ ਹਾਂ, ਮੈਂ ਕਿਤੇ ਨਾ ਕਿਤੇ ਸਮਝਦਾ ਸਾਡਾ ਕਹਿਣੀ ਅਤੇ ਕਥਨੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਾਫੀ ਨਿਘਾਰ ਹੈ। ਉਸ ਸਮੇਂ ਜਿੰਨੇ ਵੀ Sikh ਲੱਗੇ, ਜਿਵੇਂ ਆਪਾਂ ਚੰਦ ਕੁ ਬੰਦਿਆਂ ਦੀ ਗੱਲ ਕਰਦੇ ਹਾਂ, Giani Ditt Singh ਉਹਨਾਂ ਨੇ ਜਿਵੇਂ ਹੰਭਲਾ ਮਾਰਿਆ 1873 ਦੇ ਵਿੱਚ, ਅਤੇ ਉਹ ਥੋੜ੍ਹੇ ਬੰਦਿਆਂ ਨੇ ਇੱਕ ਐਡਾ ਵੱਡਾ ਮਤਲਬ ਕਾਰਜ ਕੀਤਾ ਕਿ ਅੱਜ ਵੀ ਉਹਦਾ ਕੋਈ ਸਾਨੀ ਨਹੀਂ ਹੈ।
ਜੀ, ਨਹੀਂ,
ਅਤੇ ਅੱਜ ਦੇ ਸਮੇਂ ਦੀ ਜੇ ਆਪਾਂ ਗੱਲ ਕਰਦੇ ਹਾਂ, ਸੰਸਥਾਵਾਂ ਬਹੁਤ ਨੇ, ਲੇਕਿਨ ਅੱਜ ਕੁਛ ਹਉਮੈ ਦੇ ਅੰਦਰ ਵੀ ਨੇ, ਆਪਣੇ ਆਪ ਨੂੰ ਥੋੜ੍ਹਾ ਜਿਹਾ ਉਹ ਕਰਨ ਦੇ ਲਈ ਅਸੀਂ ਕਿਤੇ ਨਾ ਕਿਤੇ ਪੰਥਕ ਕਾਰਜਾਂ ਤੋਂ ਅਵੇਸਲੇ ਹੋ ਜਾਂਦੇ ਹਾਂ।
ਅਵੇਸਲੇ ਹੋ ਗਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਸੋਹਣੀ ਗੱਲ ਸਾਡੇ ਅਤੀ ਸਤਿਕਾਰਯੋਗ ਕਲੋੜ ਸਾਹਿਬ ਨੇ ਆਖੀ। ਪੰਥਕ ਕਾਰਜਾਂ ਤੋਂ ਅਵੇਸਲੇ ਹੋਣਾ ਮੁੱਖ ਦਾ ਕਾਰਨ ਇੱਕੋ ਇੱਕ ਹੈ। ਪਹਿਲੇ ਪੰਥਕ ਕਾਰਜਾਂ ਦੇ ਵਾਸਤੇ ਪੰਥ ਨੂੰ ਅੱਗੇ ਰੱਖਿਆ ਜਾਂਦਾ ਸੀ, ਪਰੰਤੂ ਬਹੁਤਾਤ ਗਿਣਤੀ ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਅੱਜ ਆਪਣੇ ਆਪ ਨੂੰ ਅੱਗੇ ਰੱਖਿਆ ਜਾਂਦਾ ਹੈ, ਪੰਥ ਦੇ ਕਾਰਜ ਦੂਜੇ ਨੰਬਰ ਤੇ ਆ ਜਾਂਦੇ ਨੇ। ਕੰਵਲ ਸਾਹਿਬ, ਤੁਸੀਂ ਲੰਬਾ ਸਮਾਂ ਲਿਟਰੇਚਰ ਪੜ੍ਹਿਆ, ਸੰਗਤ ਦੇ ਵਿੱਚ ਵੀ ਵਿਚਰ ਰਹੇ ਹੋ। ਕਿਹਾ ਜਾਂਦਾ ਸੀ ਜਿਸ ਵਿਅਕਤੀ ਨੇ ਇੱਕ ਕਿਤਾਬ ਨਾਲ ਮੁਹੱਬਤ ਪਾ ਲਈ, ਉਹ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਂਦਾ ਹੈ।
ਜੀ ਜੀ।
ਉਹਦੇ ਸ਼ਬਦ, ਉਹਦੇ ਬੋਲਚਾਲ ਵਾਲੀ ਭਾਸ਼ਾ ਉਹ ਇੱਕ ਤਰ੍ਹਾਂ ਦਾ ਪ੍ਰਭਾਵ ਪਾਉਂਦੀ ਕਿ ਬੰਦਾ ਪੜ੍ਹਿਆ ਲਿਖਿਆ ਹੈ। ਅੱਜ ਉਹ ਕਿਤਾਬ ਨਾਲ ਮੁਹੱਬਤ ਖਤਮ ਹੋ ਚੁੱਕੀ।
ਜੀ।
Sikh Literature ਲਿਖਿਆ ਵੀ ਬਹੁਤ ਜਾ ਰਿਹਾ, ਵੰਡਿਆ ਵੀ ਬਹੁਤ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਉਹ ਪੱਖ ਸਾਡੇ ਸਾਹਮਣੇ ਨਹੀਂ ਆ ਰਿਹਾ ਜੋ ਲਿਟਰੇਚਰ ਦਾ ਆਉਣਾ ਚਾਹੀਦਾ ਸੀ।
ਦੇਖੋ ਡਾਕਟਰ ਸਾਹਿਬ, ਗੱਲ ਇਹ ਹੈ ਵੀ ਪਹਿਲਾਂ ਜਿਹੜਾ ਸੀਗਾ ਯੁੱਗ, ਉਹਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਨਹੀਂ ਸੀਗਾ, ਉਸ ਵੇਲੇ ਸਿਰਫ ਪ੍ਰਿੰਟ ਮੀਡੀਆ ਸੀਗਾ ਜਨਰਲੀ।
ਜੀ,
ਅਤੇ ਹੁਣ ਦਾ ਮੀਡੀਆ ਜਿਹੜਾ ਇਲੈਕਟ੍ਰੋਨਿਕ ਵੀ ਹੈ ਅਤੇ ਉਸ ਦਾ ਵਿਸਤਾਰ ਵੀ ਇਤਨਾ ਗੁਣਾ ਹੋ ਗਿਆ ਕਿ ਹਰ ਇੱਕ ਚੈਨਲ ਇਤਨੇ ਹੋ ਗਏ, ਅਤੇ ਉਸੇ ਤਰ੍ਹਾਂ ਪ੍ਰਿੰਟ ਮੀਡੀਆ ਦੇ ਵਿੱਚ ਵੀ ਬਹੁਤ ਵਿਕਸਿਤ ਹੋਇਆ। Giani Ditt Singh Ji ਇੱਕ ਵੱਖਰੀ ਸ਼ਖਸੀਅਤ ਹੋਏ ਨੇ, ਇੱਕ ਕਰਤਾਰੀ ਰੂਹ ਹੋਏ ਨੇ, ਜਿਨ੍ਹਾਂ ਨੇ ਆਪਣੀ ਪ੍ਰਚਾਰ ਪੰਜਾਬੀ ਦਾ ਅਤੇ ਪ੍ਰਸਾਰ ਇੱਕ ਵੱਡੇ ਅਤੇ ਅੱਡਰੇ ਤਰੀਕੇ ਦੇ ਨਾਲ ਕੀਤਾ ਹੈ।
ਕਿਆ ਬਾਤ ਹੈ ਜੀ,
ਨੰਬਰ 1, ਉਹ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਭਾਸ਼ਣ ਦਿੰਦੇ ਸੀ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿਚਾਰ ਕਰਦੇ ਸੀ। ਉਸ ਤੋਂ ਬਿਨਾਂ ਖਾਲਸਾ ਅਖਬਾਰ ਦੇ ਉਹ ਪਹਿਲੇ ਇੱਕ ਦੋ ਅੰਕਾਂ ਤੋਂ ਬਿਨਾਂ ਤਾ ਉਮਰ ਉਹਦੇ ਐਡੀਟਰ ਰਹੇ ਨੇ। ਤੀਸਰਾ ਗੱਲ, ਉਹਨਾਂ ਨੇ ਸਮਾਜ ਦੇ ਸੁਧਾਰ ਦੇ ਲਈ ਗੁੱਗਾ ਗਪੌੜਾ, ਮੀਰਾ ਮਨੌਤ, ਸੈਲਾਨੀ ਸਿੰਘ ਤੇ ਇੱਕ ਸ਼ਾਹਕਾਰ ਪੁਸਤਕ ਦੁਰਗਾ ਪ੍ਰਬੋਧ ਰੂਬਰੂ ਲਿਆਂਦੀ ਹੈ ਪਬਲਿਕ ਦੇ, ਤੇ ਜਿਸ ਦੇ ਨਾਲ ਉਹਨਾਂ ਦਾ ਬਹੁਤ ਹੀ ਨਾਮਣਾ ਖੱਟਿਆ ਉਹਨਾਂ ਨੇ। ਤੀਸਰਾ ਜਿਹੜਾ ਸਭ ਤੋਂ ਵੱਡਾ ਉਹਨਾਂ ਦੀ ਦੇਣ ਹੈਗੀ ਹੈ ਪੰਥ ਨੂੰ ਤੇ ਗਿਆਨ ਦੇ ਵਿੱਚ ਵਾਧਾ ਕਰਨ ਵਾਲੀ, ਉਹ ਕਲਮ ਖੜਗ ਦੇ ਬਹੁਤ ਵੱਡੇ ਧਨੀ ਸਨ।
ਕਿਆ ਬਾਤ ਹੈ, ਬਹੁਤ ਖੂਬ।
ਜਦੋਂ ਕਿ 1877 ਦੇ ਵਿੱਚ ਸਵਾਮੀ ਦਇਆਨੰਦ ਜੀ ਬੰਬੇ ਤੋਂ ਲੁਧਿਆਣੇ ਹੁੰਦੇ ਹੋਏ ਲਾਹੌਰ ਪਹੁੰਚਦੇ ਨੇ ਤੇ ਉਹਨਾਂ ਦੀ ਬਹਿਸ
Giani Ditt Singh ਨਾਲ,
Giani Ditt Singh Ji ਨਾਲ ਹੋਈ ਹੈ। ਤੇ ਜਿੰਨੇ ਵੀ ਉਹ ਸਵਾਮੀ ਦਇਆਨੰਦ, ਸਾਧੂ ਜਿਹਨਾਂ ਦਾ ਨਾਂ ਸੀ ਉਸ ਵੇਲੇ, ਉਹਨਾਂ ਨਾਲ ਬਹਿਸ ਕਰਦੇ ਸੀ, ਉਹ ਕਿਸੇ ਨੂੰ ਸੁੱਕਾ ਨਹੀਂ ਸੀ ਛੱਡਦਾ, ਮਤਲਬ ਧੋ ਛੱਡਦਾ ਸੀ। ਪਰ Giani Ditt Singh Ji ਨੇ ਤਿੰਨ ਬਹਿਸਾਂ ਦੇ ਵਿੱਚ ਉਹਨੂੰ ਉਹਦਾ ਘੋਗਾ ਚਿੱਤ ਕਰ ਦਿੱਤਾ, ਨਿਰੁੱਤਰ ਕਰ ਦਿੱਤਾ।
ਪਰੰਤੂ Giani Ditt Singh ਨੇ ਨਿਰਉੱਤਰ ਕਰ ਦਿੱਤਾ, ਨਿਰਉੱਤਰ ਕਰ ਦਿੱਤਾ। ਬਿਲਕੁਲ।
ਤੇ ਉਹਨੂੰ ਆਪਸ ਵਿੱਚ ਉਹਨੂੰ ਕੋਈ ਸਵਾਲ ਦਾ ਜਵਾਬ ਨਹੀਂ ਸੀ ਮਿਲਦਾ, ਤੇ ਪਿੱਛੇ ਕਿਤੇ ਆਪਣੇ ਸਹਿਯੋਗੀਆਂ ਨੂੰ, ਪੰਡਤਾਂ ਨੂੰ ਪੁੱਛਦਾ ਸੀ ਵੀ ਇਹਦਾ ਕੀ ਜਵਾਬ ਹੈ, ਤੇ ਉਹ ਕਹਿੰਦੇ ਸੀ ਸਵਾਮੀ ਤੁਹਾਡੇ ਕੋਲ ਜਵਾਬ ਨਹੀਂ ਹੈ ਇਹਦਾ। ਇਹਦੇ ਨਾਲ Giani Ditt Singh Ji ਦਾ ਪੂਰੇ ਸੰਸਾਰ ਦੇ ਉੱਤੇ ਇੱਕ ਡੰਕਾ ਵੱਜ ਗਿਆ, ਕਿਉਂਕਿ ਉਹਨਾਂ ਦਾ ਅਧਿਐਨ ਬਹੁਤ ਸੀ। ਜਿੱਥੇ ਵੀ ਕਿਤੇ Giani Ditt Singh Ji ਜਾਂਦੇ ਸੀ, ਕਿਤੇ ਸਾਧੂਆਂ ਦੇ ਨਾਲ, ਕਿਤੇ ਹੋਰ ਜਿਹੜੇ ਪ੍ਰਿਸ਼ਠਿਤ ਸਾਧੂ ਸਨ, ਉਹਨਾਂ ਨਾਲ ਉਹਨਾਂ ਦਾ ਸੰਵਾਦ ਹੁੰਦਾ ਰਹਿੰਦਾ ਸੀ ਤੇ ਉਹ ਬਹੁਤ ਹੀ ਉਹਨਾਂ ਦਾ ਜਿਹੜਾ ਸੀਗਾ ਅਭਿਆਸ ਸੀਗਾ।
ਜੀ ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੇ ਸੋਹਣੇ ਢੰਗ ਨਾਲ ਕੰਵਲ ਸਾਹਿਬ ਸਾਨੂੰ Giani Ditt Singh ਦੀਆਂ ਰਚਨਾਵਾਂ ਬਾਰੇ ਇਹ ਚਾਨਣਾ ਪਾਇਆ, ਜਿੱਥੇ ਕਿ ਉਹ ਬਹਿਸ ਕਰਦੇ ਸਨ। ਬਹਿਸ ਤੋਂ ਭਾਵ ਜਿੱਥੇ ਕਿ ਵਿਚਾਰ ਚਰਚਾ ਕੀਤੀ ਜਾਂਦੀ ਸੀ, ਵਿਚਾਰ ਗੋਸ਼ਟ ਕੀਤੀ ਜਾਂਦੀ ਸੀਗੀ। ਤੇ ਮੈਂ ਆਰੰਭ ਵਿੱਚ ਵੀ ਆਖਿਆ ਸੀ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਸਾਡੀ Gurbani ਦਾ ਸਿਧਾਂਤ ਹੈ। ਲਿਖੇ ਬਾਝੋ ਸੁਰਤ ਨਹੀਂ ਬੋਲ ਬੋਲ ਗਵਾਈਐ, ਇਹ ਵੀ ਸਾਡੀ Gurbani ਕਹਿੰਦੀ ਹੈ। ਬੜੇ ਸੋਹਣੇ ਢੰਗ ਨਾਲ ਕੰਵਲ ਸਾਹਿਬ ਨੇ ਉਹਨਾਂ ਦੀ ਰਚਨਾਵਾਂ ਬਾਰੇ ਗੱਲ ਕੀਤੀ। ਉਹਨਾਂ ਦਾ ਜੋ ਸਮਾਂ ਸੀ, ਉਹਨਾਂ ਨੇ ਆਪਣੇ ਸਮੇਂ ਦੌਰਾਨ ਆਪਣੀ ਪੂਰੀ ਭੂਮਿਕਾ ਨਿਭਾਈ, ਲਿਖ ਦਿੱਤਾ। ਮੈਂ ਤੁਹਾਡੇ ਬਾਰੇ ਆਵਾਂਗਾ ਕੰਵਲ ਸਾਹਿਬ।
ਜੀ ਸਰ।
ਕਲਮ ਚਲਾਈ, ਲਿਖਿਆ, ਪਰੰਤੂ ਬਹੁਤਾਤ ਗਿਣਤੀ ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਅੱਜ ਹਰ ਪੱਖੋਂ ਸਾਡੇ ਕੋਲ ਬਹੁਤ ਕੁਝ ਹੈ। ਮੀਡੀਆ ਵੀ ਹੈ, ਇਲੈਕਟ੍ਰੋਨਿਕ ਮੀਡੀਆ ਤੁਸੀਂ ਗੱਲ ਕੀਤੀ, ਪ੍ਰਿੰਟ ਮੀਡੀਆ ਵੀ ਹੈ, ਹਰ ਤਰ੍ਹਾਂ ਦੀ ਸੁੱਖ ਸਹੂਲਤ ਵੀ ਹੈ, ਪਰੰਤੂ ਅਸੀਂ ਇੰਨੇ ਕੁ ਅਵੇਸਲੇ ਰਹਿ ਚੁੱਕੇ ਹਾਂ, ਅਸੀਂ ਆਪਣੇ ਆਪ ਨੂੰ ਖੁਦ ਕਹਿ ਰਹੇ ਹਾਂ ਕਿ ਅਸੀਂ ਉਹ ਪ੍ਰਚਾਰ ਤੇ ਪ੍ਰਸਾਰ ਨੂੰ ਪੂਰੀ ਭੂਮਿਕਾ ਨਹੀਂ ਦੇ ਸਕੇ। ਖਾਸ ਕਰਕੇ ਉਹਨਾਂ ਦੇ ਲਿਟਰੇਚਰ ਦੀ ਗੱਲ ਕੀਤੀ ਜਾਵੇ, ਜਿਸ ਲਿਟਰੇਚਰ ਦੇ ਰਾਹੀਂ ਉਸ ਸਮੇਂ ਸਿੰਘ ਸਭਾ ਮੂਵਮੈਂਟ ਖੜ੍ਹੀ ਕੀਤੀ, ਜਿਸ ਲਿਟਰੇਚਰ ਦੇ ਰਾਹੀਂ ਉਸ ਸਮੇਂ ਦੇ ਗੁਰੂ ਘਰਾਂ ਦਾ ਪ੍ਰਬੰਧ ਸਹੀ ਹੱਥ ਵਿੱਚ ਆਇਆ, ਜਿਸ ਲਿਟਰੇਚਰ ਨੇ ਉਸ ਸਮੇਂ ਦੇ ਗੁਰੂ ਘਰਾਂ ਦੀ ਰੂਪਰੇਖਾ ਨੂੰ ਨਵੀਂ ਦਿਸ਼ਾ ਦਿੱਤੀ।
ਡਾਕਟਰ ਸਾਹਿਬ, ਉਹਨਾਂ ਦੇ ਦੋ ਤਿੰਨ ਰੀਜ਼ਨ ਨੇ। ਇੱਕ ਤਾਂ Giani Ditt Singh Ji ਪਹਿਲਾਂ ਗੁਲਾਬਦਾਸੀਆ ਮੂਵਮੈਂਟ ਦੇ ਨਾਲ ਜੁੜੇ ਸੀਗੇ ਤੇ ਬਾਅਦ ਦੇ ਵਿੱਚ ਲਾਹੌਰ ਆ ਕੇ ਉਹਨਾਂ ਨੇ ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਜੀ ਨਾਲ ਮੁਲਾਕਾਤ ਹੋਈ ਤੇ ਉਹ ਫਿਰ ਸਿੰਘ ਸਜੇ, ਟੀਮ ਇੱਕ ਤਰ੍ਹਾਂ ਦੀ, ਭਾਈ ਜਵਾਹਰ ਸਿੰਘ, ਭਾਈ ਮਈਆ ਸਿੰਘ, ਇਹ ਸਾਰੇ ਇੱਕ ਤਰ੍ਹਾਂ ਦੀ ਜਿਹਨੂੰ ਚਾਰ ਚੌਂਕੜੀ ਕਹਿੰਦੇ ਨੇ।
ਸੰਪਰਦਾ ਜੀ, ਜੀ, ਟੀਮ ਬਣ ਗਈ ਇੱਕ ਤਰ੍ਹਾਂ ਦੀ ਜੀ।
ਕਰਮ ਸਿੰਘ ਹਿਸਟੋਰੀਅਨ ਜੀ ਨੇ ਉਹਨਾਂ ਬਾਰੇ ਲਿਖਿਆ ਤੇ ਉਹਨਾਂ ਦੇ ਚੇਲਿਆਂ ਬਾਰੇ ਵੀ ਕਰਮ ਸਿੰਘ ਹਿਸਟੋਰੀਅਨ ਨੇ ਬਹੁਤ ਵਧੀਆ, ਜਿਵੇਂ ਭਾਈ ਤਖਤ ਸਿੰਘ ਨੂੰ ਉਹਨਾਂ ਨੇ ਜਿੰਦਾ ਸ਼ਹੀਦ ਦਾ ਦਿੱਤਾ ਕਿ ਉਹਨੇ
ਜ਼ਿੰਦਾ ਸ਼ਹੀਦ।
ਕਿਆ ਬਾਤ ਹੈ,
ਸਿੰਘ ਸਭਾ ਲਹਿਰ ਦੇ ਵਾਸਤੇ Giani Ditt Singh Ji ਦੇ ਪੂਰਨਿਆਂ ਨੂੰ ਪਾਉਣ ਵਾਸਤੇ ਫਿਰੋਜ਼ਪੁਰ ਵਿਖੇ ਲਾਇਬ੍ਰੇਰੀ ਸਥਾਪਿਤ ਕੀਤੀ Giani Ditt Singh ਨੂੰ ਸਮਰਪਿਤ, ਤੇ ਕੰਨਿਆ ਮਹਾਂਵਿਦਿਆਲਾ ਖੋਲ੍ਹਿਆ ਤੇ ਭੈਣਾਂ ਦੀ ਡਿਵੈਲਪਮੈਂਟ ਵਾਸਤੇ, ਸਸ਼ਕਤੀਕਰਨ ਵਾਸਤੇ ਪੰਜਾਬੀ ਭੈਣ ਮੈਗਜ਼ੀਨ ਸ਼ੁਰੂ ਕੀਤਾ।
ਕਿਆ ਬਾਤ ਹੈ। ਕਲੋਰ ਸਾਹਿਬ, ਤੁਸੀਂ ਤਾਂ ਬਕਾਇਦਾ ਉਸ ਇਲਾਕੇ ਨਾਲ ਜੁੜੇ ਪਏ ਹੋ, ਮੈਨੂੰ ਥੋੜ੍ਹਾ ਜਿਹਾ ਉਸ ਇਲਾਕੇ ਦੇ ਮਾਹੌਲ ਬਾਰੇ ਦੱਸੋ, ਮੌਜੂਦਾ ਸਮੇਂ ਕੀ ਰੂਪ ਰੇਖਾ ਉਸ ਇਲਾਕੇ ਦੀ, ਕਿਉਂਕਿ ਇੱਕ ਬੜੀ ਵੱਡੀ ਦੇਣ ਹੈ ਉਸ ਇਲਾਕੇ ਦੇ। ਤੁਸੀਂ ਆਖਿਆ ਸਾਡੀ ਕੰਧ ਨਾਲ ਕੰਧ ਸਾਂਝੀ ਹੈ। ਸਿੱਖੀ ਸਰੂਪ ਦੀ ਗੱਲ ਕੀਤੀ ਜਾਵੇ, Sikh ਵਿਚਾਰਧਾਰਾ ਦੀ ਗੱਲ ਕੀਤੀ ਜਾਵੇ, Sikh ਫਿਲਾਸਫੀ ਦੀ ਗੱਲ ਕੀਤੀ ਜਾਵੇ, ਉੱਥੋਂ ਦੇ ਕੇਂਦਰ ਰੂਪ 'ਚ ਬਣ ਕੇ ਸਾਡੇ ਸਾਹਮਣੇ ਆਉਣਾ ਚਾਹੀਦਾ ਸੀਗਾ।
ਜਿੱਥੇ Giani Ditt Singh Ji ਦਾ ਘਰ ਸੀ, ਜਿੱਥੇ Giani Ditt Singh ਨੇ ਪਹਿਲਾਂ ਕਿਲਕਾਰੀ ਮਾਰੀ ਹੈ, ਉਸ ਥਾਂ 'ਤੇ ਅੱਜ ਕੱਲ੍ਹ ਗੁਰਦੁਆਰਾ ਭੋਰਾ ਸਾਹਿਬ ਸੁਸ਼ੋਭਿਤ ਹੈ।
ਤੇ ਜੇ ਆਪਾਂ ਗੱਲ ਕਰੀਏ ਵੀ ਉੱਥੋਂ ਬਖਸ਼ਿਸ਼ਾਂ ਹੋ ਰਹੀਆਂ ਲੋਕਾਂ ਨੂੰ, ਇੱਕ ਤਰ੍ਹਾਂ ਦਾ ਗੁਰਮਤਿ ਇਹਨਾਂ ਤੋਂ ਥੋੜ੍ਹਾ ਪਰੇ ਵੀ ਜਾਂਦੀ ਹੈ, ਪਰ ਸਾਡੇ ਦੇਖਣ ਵਿੱਚ ਆਉਂਦਾ ਕਿ ਉੱਥੇ ਇਸ ਤਰ੍ਹਾਂ ਦੀਆਂ ਕਰਾਮਾਤਾਂ ਵੀ ਵਰਤਦੀਆਂ ਨੇ ਜਿਨ੍ਹਾਂ ਨੂੰ ਅਸੀਂ Sikhism ਦੇ ਵਿੱਚ ਗੁਰਮਤਿ ਦੀ ਕਸਵੱਟੀ 'ਤੇ ਨਹੀਂ ਪਾਸੇ ਰੱਖ ਸਕਦੇ ਹਾਂ। ਪਰੰਤੂ ਇਹ ਹੁੰਦਾ ਕਿਉਂਕਿ Giani Ditt Singh ਦੇ ਜਿਹੜੇ ਪਿਤਾ ਜੀ ਆ ਬਾਬਾ ਦੀਵਾਨ ਸਿੰਘ ਜੀ, ਉਹ ਬੇਸ਼ੱਕ ਸਾਧ ਮੱਤ ਨਾਲ ਰਿਲੇਟਡ ਸੀਗੇ ਅਤੇ ਉਹਨਾਂ ਦੇ ਜੋ ਕਮਾਈ ਹੈ ਸਾਡੇ ਇਲਾਕੇ ਵਿੱਚ ਜਾਂ ਸਾਡੇ ਪਿੰਡ ਵਿੱਚ, Giani Ditt Singh ਦਾ ਉਹਨਾਂ ਦੇ ਘਰ ਦੇ ਵਿੱਚ ਜਨਮ ਹੋਣਾ ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਕਿ ਐਡੇ ਵੱਡੇ ਵਿਦਵਾਨ ਨੇ ਬਾਬਾ ਦੀਵਾਨ ਸਿੰਘ ਦੇ ਘਰੇ ਕਿਉਂ ਜਨਮ ਲਿਆ, ਕਿਉਂਕਿ ਬਾਬਾ ਦੀਵਾਨ ਸਿੰਘ ਦੀ ਆਪਣੀ ਅਧਿਆਤਮਿਕ ਤੌਰ 'ਤੇ ਵੀ ਕਮਾਈ ਹੈ।
ਜੀ, ਕੀ ਬਾਤ ਹੈ।
ਅਤੇ ਉਸਨੇ ਉਹਨੂੰ ਮੁੱਖ ਰੱਖਦਿਆਂ ਸਾਡੇ ਇਲਾਕੇ ਦੇ ਵਿੱਚ ਹਰ ਸਾਲ 6 ਸਤੰਬਰ ਨੂੰ ਬੜਾ ਵੱਡਾ ਸਮਾਗਮ ਹੁੰਦਾ ਅਤੇ ਉਹਨਾਂ ਦੇ ਜਨਮ ਸਥਾਨ 'ਤੇ ਤਾਂ ਲਗਾਤਾਰ ਸਮਾਗਮ ਹੁੰਦੇ ਰਹਿੰਦੇ ਆ ਅਤੇ ਲੋਕ ਜਿਨ੍ਹਾਂ ਨੂੰ ਵੀ ਉਸ ਮਹਾਨ ਸੱਜਣ ਬਾਰੇ ਪਤਾ ਲੱਗਦਾ ਤਾਂ ਉਹ ਨਤਮਸਤਕ ਹੁੰਦੇ ਨੇ। ਅਤੇ Giani Ditt Singh ਦੇ ਜਿਹੜੀ ਅੱਜ ਵੀ ਕਿਤੇ ਨਾ ਕਿਤੇ ਦੁਨੀਆ ਦੇ ਵਿੱਚ Giani Ditt Singh ਦੀ ਸੋਚ ਪ੍ਰਫੁੱਲਤ ਹੋ ਰਹੀ ਹੈ, ਕਿਤੇ ਵੀ ਸਾਹ ਲੈਂਦੀ ਹੈ, ਤਾਂ ਉਹ ਲੋਕ ਅੱਜ ਵੀ ਐਕਟਿਵ ਨੇ ਅਤੇ ਬੜਾ ਮਾਣ ਮਹਿਸੂਸ ਕਰਦੇ ਨੇ ਜਦੋਂ Giani Ditt Singh ਦੀਆਂ ਲਿਖਤਾਂ ਬਾਰੇ ਜਾਂ ਅਸੀਂ ਕਿਸੇ ਉਸ ਸੋਚ ਦੇ ਧਾਰਨੀ ਨਾਲ ਗੱਲ ਕਰਦੇ ਹਾਂ।
ਬਿਲਕੁਲ
ਡਾਕਟਰ ਸਾਹਿਬ, ਮੈਂ ਇਹਨਾਂ ਦੀ ਗੱਲ ਕੱਟ ਕੇ ਥੋੜ੍ਹਾ ਜਿਹਾ ਵਾਧਾ ਕਰਨਾ ਚਾਹੁੰਦਾ ਸੀਗਾ।
ਜੀ।
Giani Ditt Singh ਦੀ ਫਿਲਾਸਫੀ, ਦਾਰਸ਼ਨਿਕਤਾ ਇੰਨੀ ਪ੍ਰਬਲ ਸੀ, ਆਭਾ ਉਹਨਾਂ ਦੀ ਇੰਨੀ ਪ੍ਰਕਾਸ਼ਵਾਨ ਸੀਗੀ ਵੀ ਉਹਨਾਂ ਦੇ ਜਿਹੜੇ ਉਹਨਾਂ ਦੇ ਲਿਟਰੇਚਰ ਜਿਨ੍ਹਾਂ ਨੇ ਪੜ੍ਹਿਆ, ਸਾਹਿਤ ਪੜ੍ਹਿਆ, ਉਹ ਇੰਨੇ ਮੰਤਰ ਮੁਗਧ ਸੀਗੇ, ਚਾਹੇ ਉਹ ਲੈਕਚਰ ਉਹਨਾਂ ਦਾ ਸੁਣਦੇ ਸੀ ਜਾਂ ਉਹਨਾਂ ਦਾ ਇਤਿਹਾਸ ਪੜ੍ਹਦੇ ਸੀਗੇ। ਉਹਨਾਂ ਵਿੱਚੋਂ ਰਾਜ ਕਵੀ ਗੁਰਬਖਸ਼ ਸਿੰਘ ਕੇਸਰੀ ਜੀ, ਹਸਨਪੁਰ ਪਿੰਡ ਹੈਗਾ ਘੜੂਆਂ ਦੇ ਨਾਲ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਉਹਨਾਂ ਨੇ ਉਹਨਾਂ ਦੇ ਨਾਂ 'ਤੇ ਰੋਪੜ ਵਿਖੇ Giani Ditt Singh ਮੈਗਜ਼ੀਨ ਸ਼ੁਰੂ ਕੀਤਾ ਤੇ ਕੰਨਿਆ ਮਹਾਂਵਿਦਿਆਲਾ ਵੀ ਚਲਾਇਆ।
ਜੀ।
ਤੇ ਇੰਨੀ ਹੁਣ ਦੇ ਜੇ ਅਸੀਂ ਪਰਿਪੱਖ ਦੇ ਵਿੱਚ ਲੈਂਦੇ ਹਾਂ ਤਾਂ ਬਹੁਤ ਸਾਰੀਆਂ ਸੰਸਥਾਵਾਂ Giani Ditt Singh ਜੀ ਨੂੰ ਸਮਰਪਿਤ ਖੜੀਆਂ ਨੇ ਤੇ ਕਾਰਜ ਕਰ ਰਹੀਆਂ ਨੇ ਉਹਨਾਂ ਦੇ ਸਮਾਜਿਕ ਸੁਧਾਰ ਦੇ ਕਾਰਜ।
ਮੈਂ ਚਾਹਾਂਗਾ ਥੋੜ੍ਹਾ ਜਿਹਾ ਆਪਾਂ ਸੰਗਤਾਂ ਨੂੰ ਦੱਸ ਸਕੀਏ Giani Ditt Singh ਨਾਂ 'ਤੇ ਕਿਹੜੀ ਕਿਹੜੀ ਸੰਸਥਾ ਚੱਲ ਰਹੀ ਹੈ, ਕਿਹੜੀ ਕਿਹੜੀ ਸ਼ਖਸੀਅਤਾਂ ਨੇ ਜਿਹੜੀਆਂ ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਕੇ Sikh ਧਰਮ ਤੇ ਪ੍ਰਚਾਰ ਤੇ ਪ੍ਰਸਾਰ ਦੀਆਂ ਸੇਵਾਵਾਂ ਨਿਭਾ ਰਹੇ ਨੇ।
ਜੀ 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 ਜੀ। ਦੋ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਜੀ, ਜਿਹੜੇ ਭਾਈ ਤਖਤ ਸਿੰਘ ਜੀ ਜਿੰਦਾ ਸ਼ਹੀਦ, ਰਕਾਬ ਰਾਜ ਕਵੀ ਗੁਰਬਖਸ਼ ਸਿੰਘ ਜੀ ਕੇਸਰੀ, ਤੇ ਤੀਸਰੇ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਦੀ ਸੋਚ ਨੂੰ, ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਉਪਦੇਸ਼ ਨੇ ਉਹਨਾਂ ਨੂੰ ਲੈ ਕੇ ਸਾਡੇ ਹੀ ਅਨੰਦਪੁਰ ਕਲੌੜ ਦੇ ਜੰਪਲ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ 2010 ਤੋਂ ਭਾਈ ਦਿੱਤ ਸਿੰਘ ਪੱਤਰਕਾ ਉਹਨਾਂ ਨੂੰ ਸਮਰਪਿਤ ਜਾਰੀ ਕਰ ਰਹੇ ਨੇ, ਤੇ ਜਿਹੜੀ ਕਿ ਹਰ ਦੁਨੀਆ ਦੇ ਦੂਸਰੇ ਦੇਸ਼ਾਂ ਵਿੱਚ ਤੇ ਭਾਰਤ, ਪੰਜਾਬ ਜਾਂ ਦੂਸਰੇ ਦੇਸ਼ਾਂ ਸਾਰੇ ਵਿੱਚ ਪਹੁੰਚ ਰਹੀ ਹੈ ਤੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ।
ਜੀ।
ਉਸੇ ਤਰ੍ਹਾਂ ਜਿਹੜੇ ਉਹਨਾਂ ਦੇ ਸਮਰਪਿਤ ਆਥਰ ਨੇ, ਜਿਵੇਂ ਮੈਂ ਡਾਕਟਰ ਕਰਨੈਲ ਸਿੰਘ ਸੋਮਲ ਜੀ, ਜਿਹੜੇ Giani Ditt Singh ਦੇ ਪਿੰਡ ਦੇ ਹੀ ਜੰਮਪਲ ਨੇ, ਉਹ ਉਹਨਾਂ ਦੇ ਲਿਟਰੇਚਰ ਨੂੰ ਬਹੁਤ ਸਮਰਪਿਤ ਨੇ।
ਜੀ,
ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਬਣਾ ਲਿਆ ਕਿ ਮੈਂ ਉਹਨਾਂ ਦਾ ਜਿਹੜੀ ਖੋਜ ਕਰਕੇ ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਜਿਵੇਂ ਡਾਕਟਰ ਸੋਮਲ ਸਾਹਿਬ ਨੇ ਲਿਖੀ ਹੈ ਗਿਆਨ ਭਾਈ ਦਿੱਤ ਸਿੰਘ ਰਚਨਾ ਜੀਵਨ ਤੇ ਸ਼ਖਸੀਅਤ, ਇੰਨੀ ਵਿਸਤ੍ਰਿਤ ਕਿਤਾਬ ਹੈ।
ਤੁਹਾਡੀ ਗੱਲ ਬਿਲਕੁਲ ਸਹੀ, ਬਿਲਕੁਲ। ਇੱਕ ਕਿਤਾਬ ਸਾਡੇ ਕੋਲ ਪਹਿਲਾਂ ਵੀ ਮੌਜੂਦ ਸੀਗੀ, ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ ਦੀ ਲਿਖੀ ਹੋਈ। ਮੈਂ ਚਾਹਾਂਗਾ ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਆਪਾਂ ਦੱਸੀਏ
ਹਾਂਜੀ, ਉਹ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ ਨੇ ਇੱਕ ਤਾਂ ਪੱਤਰਕਾ ਦਾ ਜਿਹੜਾ ਮੁੱਖ ਸੰਪਾਦਕ ਨੇ ਉਹ, ਉਹਨਾਂ ਨੇ ਸੰਪਾਦਕੀਆਂ ਜਿਹੜੀਆਂ ਹੈਗੀਆਂ Sikh ਇਤਿਹਾਸ ਦੇ ਨਾਲ ਬਹੁਤ ਕੀਤੇ ਨੇ ਤੇ Giani Ditt Singh ਬਾਰੇ ਵੀ ਪੂਰਾ ਚਾਨਣਾ ਪਾਇਆ।
ਜੀ।
ਤੇ ਜਿਹੜੇ ਦੂਸਰੇ ਵੀ ਆਥਰ ਨੇ ਉਹਨਾਂ ਦੀ ਵੀ ਅਸੀਂ ਕਿਤਾਬਾਂ Giani Ditt Singh ਬਾਰੇ ਇਸ ਪੱਤਰਿਕਾ ਦੇ ਵਿੱਚ ਲੜੀਵਾਰ ਛਾਪੀਆਂ ਨੇ।
ਗੁਰੂ ਕੀ ਪਿਆਰੀ ਸਾਧ ਸੰਗਤ, ਇੱਥੇ ਮੈਂ ਇੱਕ ਹੋਰ ਗੱਲ ਕਰਨਾ ਚਾਹਾਂਗਾ। ਲੰਬਾ ਸਮਾਂ ਹੋ ਗਿਆ, 1469 ਤੋਂ ਲੈ ਕੇ 1539 ਤੱਕ ਨਹੀਂ, 1469 ਤੋਂ ਲੈ ਕੇ ਸੰਨ 1708 ਤੱਕ ਗੁਰੂ ਕਾਲ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ, ਮਹਾਰਾਜਾ ਰਣਜੀਤ ਸਿੰਘ ਦੀ ਗੱਲ, ਜੇਕਰ ਮੈਂ 2023 ਤੱਕ ਅੱਜ ਦੇ ਦਿਨ ਦੀ ਗੱਲ ਕਰਾਂ, Sikh ਧਰਮ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਮੁੱਖ ਰੱਖਦੇ ਹੋਏ ਇੱਕ ਨਹੀਂ ਬਹੁਤਾਤ ਗਿਣਤੀ ਦੇ ਵਿੱਚ ਜਿੱਥੇ ਕਿਤੇ ਵੀ ਗੁਰੂ ਨਾਨਕ ਨਾਮ ਲੈਵਾ Sikh ਬੈਠੇ ਨੇ, ਗੁਰੂ ਘਰ ਸਥਾਪਿਤ ਕੀਤੇ ਗਏ ਨੇ, ਸਿੰਘ ਸਭਾ ਸਥਾਪਿਤ ਕੀਤੀਆਂ ਗਈਆਂ, ਕੀਰਤਨ ਦਰਬਾਰ ਕਰਾਏ ਗਏ, ਮਹਾਨ ਕੀਰਤਨ ਦਰਬਾਰ ਕਰਾਏ ਗਏ, ਚੇਤਨਾ ਮੰਚ ਕਰਾਏ ਗਏ, ਬਹੁਤ ਕੁਝ ਕੀਤਾ ਗਿਆ। ਪਰ ਇੱਕ ਗੱਲ ਆਮ ਜਦੋਂ ਅਸੀਂ ਇਹ ਪੜਚੋਲ ਕਰਦੇ ਹਾਂ, ਆਲਾ ਦੁਆਲਾ ਵੇਖਦੇ ਹਾਂ ਤੇ ਸਾਡੇ ਵਿਦਵਾਨ ਕਿਤੋਂ ਮਾਈਨਸ ਹੋ ਚੁੱਕੇ ਨੇ। ਅੱਜ ਟਾਵੇਂ ਟਾਵੇਂ ਗੁਰਸਿੱਖ ਨੇ ਜਿਨ੍ਹਾਂ ਨੂੰ Giani Ditt Singh ਬਾਰੇ ਪਤਾ ਹੈ, ਟਾਵੇਂ ਟਾਵੇਂ ਗੁਰਸਿੱਖ ਇਲਾਕੇ ਨੇ, ਸਿੰਘ ਸਭਾਵਾਂ ਨੇ ਜਿਨ੍ਹਾਂ ਨੂੰ ਗਿਆਨੀ ਗੁਰਮੁਖ ਸਿੰਘ ਬਾਰੇ ਪਤਾ ਹੈ। ਜਿਹਨਾਂ ਨੂੰ ਪਤਾ ਹੈ ਮੁਬਾਰਕਬਾਦ, ਜਿਨ੍ਹਾਂ ਨੂੰ ਨਹੀਂ ਪਤਾ ਆਓ ਅਸੀਂ ਉਹਨਾਂ ਵਿਦਵਾਨਾਂ ਬਾਰੇ ਵੀ ਪੜ੍ਹੀਏ ਜਿਨ੍ਹਾਂ ਵਿਦਵਾਨਾਂ ਨੇ ਆਪਣੀ ਪੂਰੀ ਜ਼ਿੰਦਗੀ Sikh ਧਰਮ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਕਰ ਦਿੱਤੀ। Giani Ditt Singh Ji. Kalour ਸਾਹਿਬ, ਮੈਂ ਤੁਹਾਡੇ ਵੱਲ ਆਵਾਂਗਾ। ਤੁਸੀਂ ਉਸ ਇਲਾਕੇ ਦੇ ਹੋ, ਉਸ ਥਾਂ ਤੇ ਜਿੱਥੋਂ Giani Ditt Singh ਨੇ ਪਹਿਲੀ ਕਿਲਕਾਰੀ ਲਿੱਤੀ ਸੀਗੀ। ਅੱਜ ਦੇ ਸਮੁੱਚੇ ਸਮਾਜ ਦੀ ਗੱਲ ਕੀਤੀ ਜਾਵੇ, Sikh ਸਮਾਜ ਦੀ ਗੱਲ ਕੀਤੀ ਜਾਵੇ, ਭਾਵੇਂ ਸਾਡਾ Sikh ਸਮਾਜ ਭਾਰਤ ਵਿੱਚ ਬੈਠਾ, ਭਾਵੇਂ ਸਾਡਾ Sikh ਸਮਾਜ ਵਿਦੇਸ਼ ਦੀ ਧਰਤੀ ਤੇ ਬੈਠਾ ਹੈ, Giani Ditt Singh ਨੂੰ ਕਿਸ ਨਜ਼ਰੀਏ ਨਾਲ ਵੇਖਿਆ ਜਾਂਦਾ ਹੈ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ?
ਜਿਵੇਂ ਆਪਾਂ ਅਜੋਕੇ ਸਮੇਂ ਦੀ ਗੱਲ ਕਰਦੇ ਹਾਂ, ਅੱਜ ਦੇ ਸਮੇਂ ਦੇ ਵਿੱਚ Giani Ditt Singh ਦੇ ਚਲਾਏ ਹੋਏ ਕਾਰਜਾਂ ਦੇ ਸੰਬੰਧ ਦੇ ਵਿੱਚ ਜਿਵੇਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਤੁਸੀਂ ਦੇਖਦੇ ਹੋਵੋਗੇ ਕਿ ਗੁਰਦੁਆਰਾ ਸਿੰਘ ਸਭਾ ਦੇ ਨਾਂ ਦੇ ਨਾਲ ਬਹੁਤ ਸਾਰੇ ਗੁਰਦੁਆਰੇ ਨੇ, ਬਹੁਤ ਸਾਰੇ ਗੁਰੂ ਘਰ ਨੇ।
ਬਿਲਕੁਲ,
ਲੇਕਿਨ ਜਦੋਂ ਕਿਤੇ ਅਸੀਂ ਉਹਨਾਂ ਦੇ ਪ੍ਰਬੰਧਕਾਂ ਦੇ ਨਾਲ ਮਿਲਦੇ ਹਾਂ, ਜੇ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਸਿੰਘ ਸਭਾ ਤੁਸੀਂ ਨਾਂ ਕਿਉਂ ਰੱਖਿਆ, ਤੁਹਾਨੂੰ ਇਹਨਾਂ ਬਾਰੇ ਪਤਾ ਹੈ? ਇਹ ਤਰਾਸਦੀ ਹੈ ਸਾਡੇ ਅੱਜ ਦੇ ਯੁੱਗ ਦੀ ਕਿ ਉਹਨਾਂ ਨੂੰ ਉਹ ਸਿੰਘ ਸਭਾ ਦੇ ਨਾਂ ਬਾਰੇ ਵੀ ਸਹੀ ਚਾਨਣਾ ਨਹੀਂ ਪਾ ਸਕਦੇ,
ਯਾਨੀ ਕਿ ਸਾਡੀ ਪ੍ਰਬੰਧਕ ਕਮੇਟੀ ਨੂੰ ਨਹੀਂ ਪਤਾ ਇਸ ਬਾਰੇ।
ਨਹੀਂ ਪਤਾ, ਬਹੁਤ ਨੂੰ ਨਹੀਂ ਪਤਾ। ਮੈਂ ਅੱਜ ਕੱਲ੍ਹ ਗੋਬਿੰਦਗੜ੍ਹ ਵਿਖੇ ਐਜ਼ ਏ JPSPCL ਦੇ ਵਿੱਚ ਜੋਬ ਕਰਦਾ, ਉੱਥੇ ਵੀ ਗੁਰਦੁਆਰਾ ਸਾਹਿਬ ਸਿੰਘ ਸਭਾ ਹੈਗੇ ਨੇ ਇੱਕ ਦੋ। ਮੈਂ ਉਹਨਾਂ ਨਾਲ ਬਕਾਇਦਾ ਵੀ ਗੱਲ ਕਰੀਏ ਤਾਂ ਉੱਥੇ ਫਿਰ ਨਿਰਾਸ਼ਾ ਹੁੰਦੀ ਹੈ ਕਿ ਇਹਨਾਂ ਨੂੰ ਬਿਲਕੁਲ ਨੇੜੇ ਹੀ ਨੇ ਸਾਡੇ, ਜਾਂ Giani Ditt Singh ਜਿੱਥੇ ਜੰਮੇ ਨੇ ਉਹ ਤੋਂ ਕੋਈ ਬਾਹਲਾ ਫਾਸਲਾ ਨਹੀਂ ਹੈ ਉਹਨਾਂ ਦਾ, ਪਰੰਤੂ ਇਹ ਕਿਤੇ ਨਾ ਕਿਤੇ ਮਤਲਬ ਜਾਂ ਫਿਰ ਲੋਕਾਂ ਦੀ ਦਿਲਚਸਪੀ ਘੱਟ ਗਈ ਆ, ਉਹਨਾਂ ਨੂੰ ਨਹੀਂ ਪਤਾ। ਇਹ ਅਸੀਂ ਕਹਿ ਸਕਦੇ ਹਾਂ ਅਜੋਕੇ ਸਮੇਂ ਦਾ ਦੁਖਾਂਤ ਹੈ। ਅੱਜ
ਜੇਕਰ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਵਿਦੇਸ਼ਾਂ ਦੇ ਵਿੱਚ ਤਾਂ ਕਿਹਾ ਜਾਂਦਾ ਸਿੱਖੀ ਬੜੀ ਪ੍ਰਫੁੱਲਤ ਹੋ ਰਹੀ ਹੈ, ਉੱਥੇ ਵਿਦਵਾਨਾਂ ਦੀ ਕਦਰ ਪਾਈ ਜਾ ਰਹੀ ਹੈ, ਉੱਥੇ ਵਿਦਵਾਨਾਂ ਦਾ ਕੀ ਬੋਲਬਾਲਾ ਹੈ?
ਉੱਥੇ ਬਾਹਰ ਦੇ ਤਾਂ ਚਲੋ ਲਿਟਰੇਚਰ ਦੇ ਰਾਹੀਂ ਅਸੀਂ ਇੰਨਾ।
ਸੇਵਾਵਾਂ ਨਿਭਾ ਰਹੇ ਹਾਂ,
ਇਹਨਾਂ ਦੀ ਗੱਲ ਨੂੰ ਮੈਂ ਟੋਕ ਕੇ ਗੱਲ ਕਰਦਾ ਡਾਕਟਰ ਸਾਹਿਬ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਨਾਮ ਹੈ। ਜਿਸ ਤਰ੍ਹਾਂ ਉਹਨਾਂ ਦੇ ਸਮਰਪਿਤ ਪ੍ਰੋਫੈਸਰ ਗੁਰਮੁਖ ਸਿੰਘ ਤੇ Giani Ditt Singh ਦੇ ਸਮਰਪਿਤ ਖਾਲਸਾ ਅਖਬਾਰ ਨਾਂ ਦਾ ਪੱਤਰਕਾ ਅਜੇ ਵੀ ਨਿਕਲ ਰਹੀ ਹੈ, ਇੰਡੀਆ ਤੋਂ ਵੀ ਪ੍ਰਕਾਸ਼ਿਤ ਹੋ ਰਹੀ ਹੈ ਤੇ ਬਾਹਰਲੇ ਕੰਟਰੀ ਤੋਂ ਪ੍ਰਕਾਸ਼ਿਤ ਹੋ ਰਹੀ ਹੈ।
ਅਜੇ ਵੀ ਚੱਲ ਰਿਹਾ।
ਇਹ ਬਹੁਤ ਵੱਡੀ ਇੱਕ ਭਰਪੂਰ ਖੁਸ਼ੀ ਵਾਲੀ ਗੱਲ ਹੈ।
ਤੁਸੀਂ ਲੰਬੇ ਸਮੇਂ ਤੋਂ ਦੋਨੇ ਜਾਣੇ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ ਦੀ ਅਗਵਾਈ ਹੇਠ ਟੀਮ ਵਰਕ ਕਰ ਰਹੇ ਹੋ, Giani Ditt Singh ਦੇ ਇਹ ਸਿਧਾਂਤਾਂ ਨੂੰ ਅੱਗੇ ਲੈ ਕੇ ਜਾ ਰਹੇ ਹੋ, Gurbani ਦੀ ਗੱਲ ਕਰ ਰਹੇ ਹੋ। ਇੱਕ ਇੱਕ ਮਿੰਟ 'ਚ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਮੌਜੂਦਾ ਸਮੇਂ ਅਸੀਂ ਕਿਵੇਂ Giani Ditt Singh ਜੀ ਦੀ ਇਹ ਜਿਹੜੀ ਵਿਚਾਰਧਾਰਾ ਹੈ ਅੱਜ ਦੇ ਗੁਰੂ ਘਰਾਂ ਦੇ ਵਿੱਚ ਅੱਜ ਦੀ ਸੰਗਤ ਤੱਕ ਲੈ ਕੇ ਜਾਈਏ, ਇੱਕ ਮਿੰਟ 'ਚ ਕਿਵੇਂ ਦੱਸੋਗੇ?
ਅਸੀਂ ਜਿਹੜਾ ਪ੍ਰਿੰਸੀਪਲ ਸਾਹਿਬ ਨਸੀਬ ਸਿੰਘ ਸੇਵਕ ਜੀ ਦੇ ਨਾਲ ਮੈਂ ਸੰਪਾਦਕ ਹਾਂ ਭਾਈ ਦਿੱਤ ਸਿੰਘ ਪੱਤਰਿਕਾ ਦਾ, ਤੇ ਅਸੀਂ ਇਸ ਦੇ ਨਾਲ ਇੱਕ ਤਾਂ ਸਮਾਗਮ, ਕੀਰਤਨ ਦਰਬਾਰ, ਢਾਡੀ ਦਰਬਾਰ ਤੇ ਸੈਮੀਨਾਰ ਉਹਨਾਂ ਦੇ ਸੋਚ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਅੱਗੇ ਲਿਜਾਣ ਵਾਸਤੇ ਕਰਵਾਉਂਦੇ ਹਾਂ।
ਜੀ
ਤੇ ਇੱਕ ਹੋਰ ਬਹੁਤ ਵੱਡਾ ਉਪਰਾਲਾ ਭਾਈ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ ਨੇ ਅਵਾਰਡਾਂ ਦਾ ਸ਼ੁਰੂ ਕੀਤਾ ਫਖਰੇ ਕੌਮ ਅਵਾਰਡ ਪੰਥ ਰਤਨ Giani Ditt Singh Ji, ਉਹ ਹਰ ਸਾਲ ਅਸੀਂ ਪ੍ਰਤਿਸ਼ਠਿਤ ਸ਼ਖਸੀਅਤਾਂ ਨੂੰ ਪ੍ਰਦਾਨ ਕਰਦੇ ਹਾਂ।
ਜੀ, ਗਿਆਨੀ ਦਿੱਤ,
ਤੇ ਸਾਨੂੰ ਇਹਦੇ ਤੋਂ ਬਹੁਤ ਖੁਸ਼ੀ ਹੈ ਕਿ ਅਸੀਂ ਹੁਣ ਤੱਕ ਕੋਈ 50 ਦੇ ਕਰੀਬ ਮਹਾਨ ਪੰਜਾਬੀ ਵਿਦਵਾਨਾਂ ਤੇ ਸੂਝਵਾਨ ਸ਼ਖਸੀਅਤਾਂ ਨੂੰ ਇਹ ਅਵਾਰਡ ਜਿਹੜਾ ਫਖਰੇ ਕੌਮ ਪੰਥ ਰਤਨ Giani Ditt Singh ਅਵਾਰਡ ਪ੍ਰਦਾਨ ਕਰ ਚੁੱਕੇ ਹਾਂ।
ਕਿਆ ਬਾਤ ਹੈ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ, ਜਿਹੜਾ ਤੁਸੀਂ ਕਾਰਜ ਕਰ ਰਹੇ ਹੋ ਲਗਾਤਾਰ ਇਹ ਕਾਰਜ ਇਸੇ ਤਰ੍ਹਾਂ ਚੱਲਦਾ ਰਹੇ ਤੇ ਸਾਡੀਆਂ ਪੰਥ ਦੀਆਂ ਜਿਹੜੀਆਂ ਨਾਮਵਰ ਸ਼ਖਸੀਅਤਾਂ ਨੇ ਸੰਗਤ ਦੇ ਰੂਬਰੂ ਆਉਂਦੇ ਰਹਿਣ। ਕਲੋੜ ਸਾਹਿਬ, ਤੁਸੀਂ ਕਹਿਣਾ ਚਾਹੋਗੇ ਕਿਵੇਂ Giani Ditt Singh ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਇਆ ਜਾਵੇ?
ਅੱਜ ਕੱਲ੍ਹ ਜਿੰਨੀਆਂ ਵੀ ਸੰਸਥਾਵਾਂ ਵਰਕਿੰਗ ਨੇ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਮੁਬਾਰਕਬਾਦ ਹੈ। ਲੇਕਿਨ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਅਸੀਂ Gurbani ਤੋਂ ਵੀ ਦੂਰ ਜਾ ਰਹੇ ਹਾਂ। ਪਹਿਲਾਂ ਤਾਂ ਸਾਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗੁਰੂ ਦੀ ਬਖਸ਼ਿਸ਼ ਸਦਕਾ ਸਾਨੂੰ ਨਿਤਨੇਮੀ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਖੂਬ।
ਨਿਤਨੇਮ ਤੋਂ ਬਾਅਦ ਅਸੀਂ ਗੁਰੂ ਆਸ਼ੇ ਅਨੁਸਾਰ ਗੁਰੂ ਦੇ ਚਰਨਾਂ ਵਿੱਚ ਇਹ ਬੇਨਤੀ ਕਰੀਏ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਵੇਂ ਕਿ ਸਿੱਖੀ ਤੇ ਬਾਹਰੋਂ ਵੀ ਤੇ ਅੰਦਰੋਂ ਵੀ ਸਿੱਖੀ ਦੇ ਜੋ ਮਸਲੇ ਨੇ ਉਲਝਾਏ ਜਾ ਰਹੇ ਨੇ। ਜਿਵੇਂ ਆਪਾਂ ਕਹਿ ਸਕਦੇ ਵੀ ਬਾਹਰੋਂ ਤਾਂ ਸਾਨੂੰ ਪਤਾ ਹੈ, ਪਰ ਅੰਦਰੋਂ ਜੋ ਦੁਸ਼ਮਣ ਹੈ ਉਹ ਸਿੱਖੀ ਤੇ ਹਮਲੇ ਕਰ ਰਹੇ ਨੇ। ਉਹ ਸਾਨੂੰ ਬੜਾ ਸੁਚੇਤ ਹੋ ਕੇ ਮਤਲਬ ਵਰਕਿੰਗ ਕਰਨ ਦੀ ਲੋੜ ਹੈ। ਤੇ ਦੂਸਰਾ, ਗੁਰੂ ਹੀ ਬਖਸ਼ਿਸ਼ ਕਰੇ, ਸੱਚੇ ਪਾਤਸ਼ਾਹ ਮੇਰੇ ਰਹਿਮਤ ਕਰੇ ਕਿ ਸਾਨੂੰ ਸੁਮੱਤ ਬਖਸ਼ੇ ਕਿ ਅਸੀਂ ਗੁਰੂ ਦੀ ਬਖਸ਼ਿਸ਼ ਸਦਕਾ ਗੁਰੂ ਆਸ਼ੇ ਅਨੁਸਾਰ Giani Ditt Singh ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅਸੀਂ ਕਾਰਜਾਂ ਨੂੰ ਨੇਪਰੇ ਚੜ੍ਹਾ ਸਕੀਏ। ਇੱਕ ਮੈਂ ਛੋਟੀ ਹੋਰ ਗੱਲ ਕਹਾਂਗਾ, Giani Ditt Singh ਪੱਤਰਕਾ ਦੇ ਨਾਲ ਜਦੋਂ Giani Ditt Singh ਜੀ ਦਾ 100 ਸਾਲਾ ਸਮਾਗਮ ਸੀ 6 ਸਤੰਬਰ 2001 ਨੂੰ, ਤੇ ਉਹ ਤੋਂ ਕੁਝ ਸਮਾਂ ਪਹਿਲਾਂ Giani Ditt Singh Memorial International Society, ਜਿਨ੍ਹਾਂ ਦੇ ਪ੍ਰਧਾਨ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਹਨ, ਤੇ ਉਹ ਵੀ ਇੱਕ ਸਬੱਬ ਬਣਿਆ ਸੀ ਕਿਉਂਕਿ ਇਹਨਾਂ ਦਾ ਬੇਟਾ ਗੋਲਡ ਮੈਡਲ ਬਾਹਰੋਂ ਲੈ ਕੇ ਆਇਆ ਸੀ ਆਪਣਾ ਸਕੇਟਿੰਗ ਦੀ ਗੇਮ ਦੇ ਵਿੱਚ।
ਜੀ ਜੀ।
ਇਹਨਾਂ ਦੀ ਇੰਟਰਵਿਊ ਛਪੀ ਸੀ ਆਪਣਾ ਪੰਜਾਬੀ ਸੌਰੀ ਅਜੀਤ ਅਖਬਾਰ ਦੇ ਵਿੱਚ, ਤੇ ਉਹਦੇ ਵਿੱਚ ਇਹਨਾਂ ਨੇ ਆਪਣਾ ਫੋਨ ਨੰਬਰ ਦਿੱਤਾ ਤੇ ਜਿੰਨੇ Giani Ditt Singh ਦੇ ਨਾਲ ਰਿਲੇਟਡ ਕਿਤੇ ਲਿਟਰੇਚਰ ਪਿਆ ਸੀ ਪੰਜਾਬ ਅੰਦਰ ਜਾਂ ਹਰਿਆਣੇ ਅੰਦਰ ਜਾਂ ਕਿਤੇ ਵੀ ਆਪਾਂ ਇੰਡੀਆ ਲੈਵਲ ਦੀ ਗੱਲ ਕਰ ਲਈਏ, ਤੇ ਉਹਨਾਂ ਨੇ ਧੜਾਧੜ Giani Ditt Singh ਦੇ ਸੰਬੰਧ ਦੇ ਵਿੱਚ ਨਸੀਬ ਸਿੰਘ ਸੇਵਕ ਜੀ ਉਹਨਾਂ ਨਾਲ ਰਾਬਤਾ ਕਾਇਮ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੀ ਬਦੌਲਤ 5-6 ਮਹੀਨਿਆਂ ਦੀ ਮਿਹਨਤ ਦੇ ਬਾਅਦ Giani Ditt Singh Memorial International Society ਹੈ ਜਿਹੜੀ ਉਹ ਹੋਂਦ ਵਿੱਚ ਆਈ ਤੇ ਉਹ ਵੀ ਆਪਣਾ ਵਰਕਿੰਗ ਹੈ ਜਿਹੜਾ ਕੰਮ ਬੜੇ ਉਤਸ਼ਾਹ ਦੇ ਨਾਲ ਕਰ ਰਹੀ ਹੈ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੇ ਅਤੀ ਸਤਿਕਾਰਯੋਗ Giani Ditt Singh ਜੀ ਨਾਲ ਸੰਬੰਧਿਤ ਉਹ ਅਹਿਮ ਜਾਣਕਾਰੀ ਜੋ Sikh ਸਮਾਜ ਦੇ ਵਿੱਚ ਮੌਜੂਦ ਹੈ, ਸਥਾਪਿਤ ਹੈ। ਜੇਕਰ ਕਿਸੇ ਨੂੰ ਵੀ ਕੋਈ ਜਾਣਕਾਰੀ Giani Ditt Singh ਜੀ ਬਾਰੇ ਪਤਾ ਹੋਵੇ, ਉਹਨਾਂ ਦੇ ਲਿਟਰੇਚਰ ਬਾਰੇ ਜਾਂ ਉਹਨਾਂ ਦੀਆਂ ਸਿੱਖਿਆਵਾਂ ਜਾਂ ਉਹਨਾਂ ਦੇ ਪੱਤਰ, ਕਿਤੇ ਵੀ ਕਿਸੇ ਕੋਲ ਕੋਈ ਸੋਰਸ ਪਏ ਹੋਣ, ਮੈਂ ਬੇਨਤੀ ਕਰਾਂਗਾ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਜੀ ਦੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ Giani Ditt Singh ਜੀ ਦੇ ਨਾਂ ਤੇ ਇੱਕ ਬੜਾ ਵੱਡਾ ਕਾਰਜ ਜੋ ਪ੍ਰਿੰਸੀਪਲ ਨਸੀਬ ਸਿੰਘ ਸੇਵਕ ਅਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਦੇ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਜੋ Giani Ditt Singh ਜੀ ਨੂੰ ਪੂਰੇ ਵਿਸ਼ਵ ਦੇ ਰੂਬਰੂ ਕਰ ਸਕੀਏ ਅਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਕਾਰਜ ਨੇਪਰੇ ਚੜ੍ਹੇਗਾ ਅਤੇ ਉਹਨਾਂ ਦੀਆਂ ਅਸੀਸਾਂ ਤੇ ਆਪ ਸਮੂਹ ਸੰਗਤ ਦੀ ਅਸੀਸਾਂ ਸਦਕਾ ਪੂਰੇ ਵਿਸ਼ਵ ਦੇ ਵਿੱਚ Giani Ditt Singh ਜੀ ਦੇ ਵਿਚਾਰਧਾਰਾ, Giani Ditt Singh ਜੀ ਦਾ ਲਿਟਰੇਚਰ ਜੋ ਗੁਰੂ ਆਸ਼ੇ ਅਨੁਸਾਰ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਨੂੰ ਸਮਰਪਿਤ ਹੈ, ਅਸੀਂ ਰੂਬਰੂ ਕਰ ਸਕੀਏ। ਹੁਣ ਸਾਨੂੰ ਦੁਆ ਆਗਿਆ, ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ
ਕੀ ਫਤਿਹ।